ਸਾਰਿਆਂ ਨੂੰ ਪਹਿਲਾਂ ਤਾਂ ਜੀ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਨਵੇਂ ਸਾਲ ਵਾਲੇ ਦਿਨ ਸਾਝਰੇ ਸਾਝਰੇ ਗੁਰਦੁਆਰਾ ਆ ਜਾਈਏ ਤਾਂ ਇਹ ਤੇ ਬੜੀ ਹੋਰ ਗੱਲ ਕਿਆ ਹੁੰਦੀ ਜੀ। ਦੇਖੋ, ਸਾਡੇ ਪਿੰਡ ਚੱਲਦੀਆਂ ਪ੍ਰਭਾਤ ਫੇਰੀਆਂ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਹੈ ਜੀ, ਤਾਂ ਉਹਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਨਿਕਲਦੀਆਂ। ਅਰਦਾਸ ਹੋਣ ਲੱਗ ਪਈ, ਹੁਣ ਜਾਣਾ ਹੈ ਪ੍ਰਭਾਤ ਫੇਰੀ ਤੇ। ਸੋ ਫਿਰ 4 ਤਰੀਕ ਨੂੰ ਨਗਰ ਕੀਰਤਨ ਹੈ ਸਾਡੇ ਪਿੰਡ। ਸਾਰੀਆਂ ਬੀਬੀਆਂ ਭੈਣਾਂ ਦਾ ਪਹੁੰਚਣਾ ਜ਼ਰੂਰ। ਤਾਂ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਊਂਗਾ ਪ੍ਰਭਾਤ ਫੇਰੀ ਦੀ।
ਅਸੀਂ ਪਿੰਡ ਬੈਂਸ ਦੀ ਸਮੂਹ ਸਾਧ ਸੰਗਤ ਨੇ ਆਪ ਜੀ ਕਿਰਪਾ ਬਖਸ਼ਿਸ਼ ਦੇ ਸਦਕਾ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਹਨ। ਸਤਿਗੁਰੂ ਜੀਓ, ਅੱਜ ਦੀ ਪ੍ਰਭਾਤ ਫੇਰੀ ਦੀ ਸੇਵਾ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਭੱਠਲ, ਉਹਨਾਂ ਨੇ ਆਪਣੇ ਪੋਤਰੇ ਕਾਕਾ ਸੁਖ ਨਿਹਾਲ ਸਿੰਘ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਸੇਵਾ ਕਰਾਈ ਹੈ। ਆਪ ਜੀ ਨੇ ਕਾਕਾ ਸੁਖ ਨਿਹਾਲ ਸਿੰਘ ਨੂੰ ਲੰਮੀ ਆਰਜ਼ੂ ਬਖਸ਼ਣੀ, ਮਾਤਾ ਪਿਤਾ ਦਾ ਆਗਿਆਕਾਰ ਬਖਸ਼ਣਾ, ਸਤਿਗੁਰੂ ਸੱਚੇ ਪਾਤਸ਼ਾਹ ਜੀਓ ਵਿੱਦਿਆ ਦਾ ਦਾਨ ਬਖਸ਼ਣਾ। ਬੇਅੰਤ ਸੰਗਤਾਂ ਆਪ ਜੀ ਦੇ ਇਸ ਟਾਈਮ ਚਰਨ ਪਰਸ ਰਹੀਆਂ ਹਨ। ਸਰਬੱਤ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਦਰੋਂ ਘਰੋਂ ਸਰਬੱਤ ਸਾਧ ਸੰਗਤ ਨੂੰ ਸਿੱਖੀ ਸਿਦਕ ਭਰੋਸਾ, ਨਾਮਦਾਨ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨੀ ਸਤਿਗੁਰੂ ਜੀਓ।
ਮੁਬਾਰਕ ਹੈ ਜੀ ਨਵੇਂ ਸਾਲ ਦੀ ਤੁਹਾਨੂੰ। ਮੁਬਾਰਕ ਹੈ ਨਵੇਂ ਸਾਲ ਦੀ। ਠੀਕ ਹੈ।
ਭੇਟਾ ਕਰਦੇ ਹਨ, ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਭਾਈ ਸਵਾਨਾ ਸਿੰਘ ਜੀ ਮਾਨ 50 ਲੱਖ ਲੰਗੜੀ ਭੇਟਾ ਕਰਦੇ ਹਨ। ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਬਾਬਾ ਹਿੰਮਤ ਸਿੰਘ ਦੇ ਜਾਣਾ ਜੀ।
ਮੇਰਾ ਬਾਜਾਂ ਵਾਲਾ ਤੁਰਿਆ ਆਵੇ, ਸਰਸਾ ਦੇ ਕੰਢੇ ਕੰਢੇ ਮੇਰਾ ਨਾਲ ਮੇਰਾ ਮਨ ਲੱਗਿਆ ਰਹੇ, ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਲੱਗਿਆ ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ ਰਹੇ, ਰਹੇ ਗੁਰ ਚਰਨਾਂ ਦੇ ਨਾਲ ਮੇਰਾ ਮਨ ਲੱਗਿਆ। ਪੀਤਾ ਜਦ ਦਾ ਤੇਰਾ ਅੰਮ੍ਰਿਤ ਪੀਤਾ, ਹੋ ਗਿਆ ਕੋਟਿਓ ਲਾਲ, ਮੇਰਾ ਮਨ ਲੱਗਿਆ ਰਹੇ।
ਰੱਖਿਆ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਘੁਮਾ ਦਿੰਦੇ ਆ, ਹਟ ਜਾਓ।
ਸਾਨੂੰ ਰੱਖ ਚਰਨਾਂ। ਅਸੀਂ ਉੱਡਦੇ ਆਸਰੇ ਤੇਰੇ,
ਸਾਨੂੰ ਰੱਖ ਚਰਨਾਂ ਦੇ ਨੇੜੇ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਨੇ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ, ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੋ ਘਰ ਅੰਮ੍ਰਿਤ ਆਵੈ ਧਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈਂ ਹੋਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਿੱਚ ਜ਼ਿੰਦਗਾਨੀ ਰੁੜ੍ਹ ਨਾ ਜਾਵੇ, ਵਿੱਚ ਜ਼ਿੰਦਗਾਨੀ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ।
ਉਹ ਇੱਕ ਵੀਡੀਓ ਮਾੜੀ ਜਿਹੀ ਬਣਵਾਉਣ ਦੇ, ਫੇਰ ਉਹ ਕਰਦਾ।
ਭਾਈ ਅਮਰੀਕ ਸਿੰਘ ਜੀ ਦੇ ਪਰਿਵਾਰ ਵੱਲੋਂ
ਵੱਡਾ ਉਪਰਾਲਾ।
ਕੀਤਾ ਗਿਆ ਹੈ।
ਤਾਰਨ ਆਇਆ ਦੁਨੀਆ ਦਾ ਬਣ ਕੇ ਵਾਲੀ, ਅਰਸ਼ਾਂ ਤੋਂ ਤਾਰਨ ਆਇਆ ਦੁਨੀਆ ਦਾ ਬਣ ਕੇ ਵਾਲੀ, ਅਰਸ਼ਾਂ ਤੋਂ ਤਾਰਨ ਆਇਆ ਦੁਨੀਆ ਦਾ ਬਣ ਕੇ ਵਾਲੀ, ਅਰਸ਼ਾਂ ਤੋਂ ਤਾਰਨ ਆਇਆ ਦੁਨੀਆ ਦਾ ਬਣ ਕੇ ਵਾਲੀ, ਅਰਸ਼ਾਂ ਤੋਂ ਤਾਰਨ ਆਇਆ ਦੁਨੀਆ ਦਾ ਬਣ। ਜੀ ਚੰਨ ਪਟਨੇ ਚੜ੍ਹਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਜੀ ਚੰਨ ਪਟਨੇ ਚੜ੍ਹਿਆ, ਭੀਖਮ ਸ਼ਾਹ ਗਾਉਣਾ ਆਇਆ, ਸ਼ਕਤੀ ਤੋਂ ਕਾਲ ਹੋ ਕੇ, ਭੀਖਮ ਸ਼ਾਹ ਗਾਉਣਾ ਆਇਆ। ਥੋੜਾ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਮਾਤਾ ਗੁਜਰੀ ਦੇ ਅੱਖ ਦੇ ਤਾਰੇ,
ਲਾਇਆ ਫਿਰ ਦੂਸਰਾ, ਪਹਿਲਾਂ ਦੂਆ ਲੈ ਆਂਦਾ ਇਹਨੇ।
ਗੁਰਾਂ ਨੇ ਆਉਣਾ ਏ, ਸਭ ਗਲੀਆਂ
ਹਟ ਜਾ, ਸੈਨ ਨੂੰ ਨੱਪਣਾ ਜਾ।
ਮੇਰੇ ਗੁਰਾਂ ਨੇ ਆਉਣਾ ਏ। ਬੋਲੇ।
ਯਾਰ, ਮੈਨੂੰ ਤਾਂ ਕਹਿੰਦਾ ਵੀ ਨਾ ਕੋਈ।
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ।
ਕਾਲੇ, ਚੁੱਪ ਕਰ ਜਾ।
ਰੁੱਸੇ ਨਾ ਕਲਗੀਆਂ ਵਾਲਾ, ਜੱਗ ਸਾਰਾ ਰੁੱਸੇ ਤੇ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਦੁੱਖ ਭਾਵੇਂ ਸਾਰਾ ਰੁੱਸੇ ਤੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਸਤਿਨਾਮ ਵਾਹਿਗੁਰੂ।
Night vision.
Satnam Waheguru. Waheguru ji ਕਾ ਖਾਲਸਾ।
ਚਲੋ ਜੀ, ਅੱਜ ਦੀ ਪ੍ਰਭਾਤ ਫੇਰੀ ਇੰਨੀ ਕੁ। ਅਸੀਂ ਹੁਣ ਤੁਹਾਨੂੰ, ਕਿਉਂਕਿ ਫਿਰ ਇੱਥਾ ਆ ਜਾਂਦੇ ਨਾ ਗੁਰਦੁਆਰਾ, ਫਿਰ ਕੰਮ ਦਿਖਣ ਲੱਗ ਪੈਂਦੇ। ਲਓ ਜੀ, ਦੇਗ ਦੀ ਤਿਆਰੀ ਹੋਣ ਲੱਗ ਪਈ ਤੀ। ਸੋ ਅੱਜ ਦਾ ਬਲੌਗ ਇੰਨਾ ਕੁ। ਦੇਖਣ ਵਾਸਤੇ ਧੰਨਵਾਦ। ਵੀਡੀਓ ਨੂੰ like, share, comment, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ।